ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਕੱਲ੍ਹ ਆਸਾ ਜੀ ਦੀ ਵਾਰ ਦੀ ਆਰੰਭਤਾ ਹੋਈ ਹੈ। ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਹਿਲੇ ਸ਼ਲੋਕ ਸੰਪੂਰਨ ਹੋਏ ਸੀ, ਅਗਲੇ ਦੂਜੇ ਸ਼ਲੋਕ ਪਾਤਸ਼ਾਹ ਜੀ ਦੇ ਆਸਾ ਜੀ ਦੀ ਵਾਰ ਦੇ ਆਰੰਭ ਹੁੰਦੇ ਹਨ। ਕੁੱਲ ਆਸਾ ਜੀ ਦੀ ਵਾਰ ਦੇ ਚੌਵੀ ਸ਼ਲੋਕ ਪੌੜੀਆਂ ਹਨ। ਇਹ ਸ਼ਲੋਕ ਪਾਤਸ਼ਾਹ ਜੀ ਦਾ ਚਾਰ ਸੌ ਤਰੇਹਠ ਅੰਗ ਤੇ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਇਸ ਸ਼ਲੋਕ ਦੀ ਭਾਈ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦੇ ਬਚਨ ਹਨ ਜੀ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ। ਸੱਚਾ ਤੇਰਾ ਅੰਬਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ। ਇਹ ਦੂਜਾ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਹਨ। ਉੱਥੇ ਪ੍ਰਭੂ ਦੀ ਹਰੀ ਦੀ ਮਹਾਰਾਜ ਜੀ ਮਹਿਮਾ ਦਰਸਾਉਂਦੇ ਹਨ ਕਿ ਉਹ ਮਾਲਕ ਦਾ ਹੀ ਸਾਰਾ ਕੁਝ ਹੈ।
ਤੇ ਬਚਨ ਕਰਦੇ ਹਨ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਹਰੀ ਦੇ ਸਭ ਕੁਛ ਵਰਤ ਰਿਹਾ ਹੈ, ਉਹਦੀ ਖੰਡ ਬ੍ਰਹਮੰਡ ਸੱਚੇ ਦੇ ਬਣਾਏ ਹੋਏ ਹਨ। ਕੋਈ ਸੰਸਾਰ ਨੂੰ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ। ਬ੍ਰਹਮੰਡਾਂ ਖੰਡਾਂ ਦੀ ਰਚਨਾ ਉਹ ਹਰੀ ਨੇ ਕਰਨਾ ਕੀਤੀ ਹੈ। ਸੱਚੇ ਤੇਰੇ ਲੋ ਸੱਚੇ ਆਕਾਰ। ਇਹ ਲਫ਼ਜ਼ ਨੂੰ ਲੋਏ ਨਹੀਂ ਪੜ੍ਹਨਾ, ਲੋ ਲੋ ਸ਼ਬਦ ਹੈ। ਸੱਚੇ ਤੇਰੇ ਲੋ ਸੱਚੇ ਆਕਾਰ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਤੇਰੇ ਆਕਾਰ ਹਨ, ਜਿਹਦੇ ਵਿੱਚ ਤੂੰ ਵਰਤ ਰਿਹਾ ਹੈ ਉਹ ਵੀ ਤੇਰੇ ਸੱਚੇ ਹਨ। ਸੱਚੇ ਤੇਰੇ ਕਰਨੇ ਸਰਬ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਤੇਰੀ ਕਰਨੇ, ਤੇਰੀ ਵਿਚਾਰ ਸਭ ਕੁਛ ਸੱਚ ਹੈ। ਤੇਰੀ ਵਿਚਾਰਧਾਰਾ, ਤੇਰੀ ਕਰਨੀ ਕਥਨੀ ਸੱਚ ਹੈ। ਸੱਚਾ ਤੇਰਾ ਅੰਬਰ ਸੱਚਾ ਦੀਵਾਨ। ਇਹ ਅੰਬਰ ਲਫ਼ਜ਼ ਹੈ ਜਿਹੜਾ ਇਹ ਬਾਣੀ ਵਿੱਚ ਕਈ ਜਗ੍ਹਾ ਤੇ ਆਇਆ ਹੈ। ਇੱਕੋ ਲਫ਼ਜ਼ ਦੇ ਕਈ ਅਰਥ ਬਣਦੇ ਹਨ ਬਾਣੀ ਦੇ ਵਿੱਚ। ਅੰਬਰ ਗੁਰੂ ਨਾਨਕ ਅੰਬਰ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਅਮਰਦਾਸ ਜੀ ਦੇ ਨਾਮ ਤੇ ਵੀ ਹੁੰਦਾ ਹੈ। ਅਮਰਦਾਸ ਭੱਲੇ ਅਮਰਦਾਸ ਤੇਰੇ ਗੁਣ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਨ ਆਵੇ। ਅੰਬਰ ਉਹਨੂੰ ਵੀ ਕਹਿੰਦੇ ਹਨ, ਦੇਵਤਿਆਂ ਨੂੰ ਅੰਬਰ ਕਿਹਾ ਜਾਂਦਾ ਹੈ। ਇੱਥੇ ਅੰਬਰ ਮਹਾਰਾਜ ਜੀ ਇੱਥੇ ਲਫ਼ਜ਼ ਦੀ ਵਰਤੋਂ ਕਰ ਰਹੇ ਹਨ, ਸਪਸ਼ਟ ਬਚਨ ਕਰਦੇ ਹਨ, ਸੱਚਾ ਤੇਰਾ ਅੰਬਰ ਸੱਚਾ ਦੀਵਾਨ। ਮਹਾਰਾਜ ਜੀ ਕਹਿੰਦੇ ਤੂੰ ਅੰਬਰ ਹੈ, ਭਾਵ ਕੀ ਪ੍ਰਕਾਸ਼ ਹੈ ਤੂੰ, ਸੱਚਾ ਦੀਵਾਨ ਤੇਰਾ, ਸ੍ਰਿਸ਼ਟੀ ਤੇਰੀ ਸੱਚ। ਮਹਾਰਾਜ ਜੀ ਕਹਿੰਦੇ ਸਭ ਕੁਛ ਤੇਰਾ ਹੀ ਕੀਤਾ ਵਰਤ ਰਿਹਾ ਹੈ, ਤੇਰਾ ਹੀ ਦੀਵਾਨ ਹੈ। ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਤੇਰਾ ਹੀ ਹੁਕਮ ਵੱਜਦਾ ਸ੍ਰਿਸ਼ਟੀ ਦੇ ਵਿੱਚ। ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਜੀਓ, ਤੇਰੇ ਹੁਕਮ ਦੇ ਵਿੱਚ ਹੀ ਹੈ ਤੇ ਸੱਚ, ਤੇਰਾ ਫਰਮਾਨ ਸੱਚਾ। ਜਦੋਂ ਤੂੰ ਫਰਮਾਨ ਜਾਰੀ ਕਰਦਾ ਹੈ ਤਾਂ ਉਹ ਕੁਝ ਹੀ ਸ੍ਰਿਸ਼ਟੀ ਦੇ ਵਿੱਚ ਵਰਤਦਾ ਹੈ। ਤੇਰੇ ਫਰਮਾਨ ਤੋਂ ਕੋਈ ਮੁਰਕਲ ਨਹੀਂ ਹੋ ਸਕਦਾ, ਕੋਈ ਉਹਨੂੰ ਜਵਾਬ ਨਹੀਂ ਦੇ ਸਕਦਾ ਤੇਰੇ ਫਰਮਾਨ ਨੂੰ। ਜੋ ਤੂੰ ਫਰਮਾਨ ਜਾਰੀ ਕਰਤਾ ਉਹ ਸੱਚ ਹੀ ਸੱਚ ਹੈ, ਉੱਥੇ ਕਿੰਤੂ ਪਰੰਤੂ ਨਹੀਂ ਅਸੀਂ ਕਰ ਸਕਦੇ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਤੇ ਮਹਾਰਾਜ ਜੀ ਕਹਿੰਦੇ ਤੇਰਾ ਕਰਮ ਸੱਚਾ ਹੈ, ਕੀਤਾ ਹੋਇਆ ਸੱਚ ਹੈ, ਉਹਦਾ ਨਿਸ਼ਾਨ ਉਹਦੀ ਮੋਹਰ ਸੱਚ ਹੈ। ਸੱਚੇ ਤੁਧ ਆਖੇ ਲੱਖ ਕਰੋੜ।
ਤੇ ਮਹਾਰਾਜ ਜੀ ਕਹਿੰਦੇ ਜਿਹਨੂੰ ਜਿਹੜੇ ਤੈਨੂੰ ਕਹਿਣ ਵਾਲੇ ਹਨ ਨਾ, ਤੇਰੀ ਉਸਤਤ ਕਰਨ ਵਾਲੇ, ਉਹ ਵੀ ਲੱਖਾਂ ਕਰੋੜ ਹਨ ਲੋਕ ਜਿਹੜੇ ਤੈਨੂੰ ਕਹਿ ਕਹਿ ਕੇ ਗਾ ਰਹੇ ਹਨ। ਸੱਚੇ ਤੁਧ ਅੱਖ ਹੈ ਲੱਖ ਕਰੋੜ। ਮਹਾਰਾਜ ਜੀ ਕਹਿੰਦੇ ਲੱਖਾਂ ਕਰੋੜ ਜੀਵ ਹਨ ਜਿਹੜੇ ਤੈਨੂੰ ਕਹਿ ਰਹੇ ਹਨ, ਤੈਨੂੰ ਗਾ ਰਹੇ ਹਨ, ਤੈਨੂੰ ਆਖ ਰਹੇ ਹਨ, ਤੇਰੀ ਉਸਤਤ ਕਰ ਰਹੇ ਹਨ। ਸੱਚੇ ਸਭ ਤਾਣ, ਸੱਚੇ ਸਭ ਜ਼ੋਰ। ਤੇ ਜਿਨ੍ਹਾਂ ਵਿੱਚ ਤੇਰਾ ਤਾਣ ਚੱਲਦਾ, ਤੇਰਾ ਬਲ ਚੱਲਦਾ, ਤੇਰਾ ਜ਼ੋਰ ਚੱਲਦਾ, ਉਹ ਵੀ ਸੱਚ ਹੈ, ਉਹ ਵੀ ਤੇਰੇ ਹੁਕਮ ਵਿੱਚ ਹੈ। ਕਿਉਂਕਿ ਜੇ ਸਾਡੇ ਵਿੱਚ ਤਾਣ ਹੈ ਨਾ, ਬਲ ਹੈ, ਉਹ ਵੀ ਸੱਚੇ ਦਾ। ਸੱਚੇ ਸਭ ਤਾਣ, ਸੱਚੇ ਸਭ ਜ਼ੋਰ। ਜੇ ਕੋਈ ਜ਼ੋਰ ਦਿਖਾਉਂਦਾ ਉਹ ਵੀ ਆਪਾਂ ਸਮਝਦੇ ਹਾਂ ਕਿ ਸਾਡਾ, ਪਰ ਨਹੀਂ, ਜ਼ੋਰ ਵੀ ਉਹ ਮਾਲਕ ਦਾ ਹੀ ਦਿੱਤਾ ਹੋਇਆ। ਸਭ ਕੁਛ ਤਾਣ ਤੇ ਜ਼ੋਰ ਉਹਦਾ ਬਖਸ਼ਿਆ ਹੈ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਉਹਦੀ ਸਿਫਤ ਜਿਹੜੀ ਆ ਉਹ ਵੀ ਸੱਚੀ ਹੋਈ ਹੈ, ਕਿਉਂਕਿ ਉਹਦੀ ਸਿਫਤ ਕਰਨੀ ਉਹ ਸੱਚ ਹੈ। ਉਹਦੀ ਸਲਾਂਘਾ ਮਹਾਰਾਜ ਜੀ ਕਹਿੰਦੇ ਸੱਚ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਉਹਦੀ ਕੁਦਰਤ ਹੈ ਨਾ, ਸ੍ਰਿਸ਼ਟੀ ਹੈ ਜਿਹੜੀ, ਉਹ ਵੀ ਸੱਚ ਹੈ, ਸੱਚੇ ਦੀ ਸ੍ਰਿਸ਼ਟੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸੱਚੇ ਦਾ ਤਾਣ ਹੈ ਤੇ ਸੱਚੇ ਦੀ ਸ੍ਰਿਸ਼ਟੀ ਹੈ। ਸਾਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਸਾਰੀ ਕੁਦਰਤ ਤੇਰੀ ਸੱਚ ਹੈ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚ ਨ ਕੱਚ। ਜਵਾਬ ਦੇਤਾ ਮਹਾਰਾਜ ਨੇ, ਆਨਸਰ ਦੇਤਾ, ਨਾਨਕ ਸੱਚ ਧਿਆਇਨ ਸੱਚ। ਮਹਾਰਾਜ ਜੀ ਕਹਿੰਦੇ ਤੂੰ ਸੱਚ ਹੈ, ਤੇ ਮਹਾਰਾਜ ਜੀ ਕਹਿੰਦੇ ਤੈਨੂੰ ਧਿਆਉਣ ਵਾਲੇ ਵੀ ਸੱਚ ਹਨ। ਜੋ ਮਰ ਜੰਮੈ ਸੋ ਕੱਚ ਨ ਕੱਚ, ਪਰ ਉਹ ਕੱਚੇ ਹਨ। ਮਹਾਰਾਜ ਜੀ ਕਹਿੰਦੇ ਜਿਹੜੇ ਜੰਮਦੇ ਮਰਦੇ ਰਹਿੰਦੇ ਨੇ ਉਹ ਅਜੇ ਕੱਚੇ ਹਨ, ਉਹ ਤੈਨੂੰ ਜਪਦੇ ਨਹੀਂ। ਇਸ ਕਰਕੇ ਉਹਨਾਂ ਵਿੱਚ ਕੱਚਾਪਣ ਹੈ, ਹਿੰਗਤਾ ਹੈ, ਹਉਮੈ ਹੈ, ਤੇਰੇ ਤੋਂ ਦੂਰ ਹਨ, ਵਿਛੋੜਾ ਹੈ, ਜਿਹਦੇ ਕਰਕੇ ਉਹਨਾਂ ਨੂੰ ਜੰਮਣ ਮਰਨ ਦਾ ਗੇੜ ਮਿਲਿਆ ਹੈ। ਉਹ ਜੰਮ ਜੰਮ ਕੇ ਮਰਦੇ ਹਨ ਕਿ ਇੱਕ ਦਿਨ ਉਹਨਾਂ ਦਾ ਸੁਧਾਰ ਹੋ ਜਾਵੇ, ਉਸ ਲਾਈਨ ਤੇ ਆ ਜਾਣ, ਉਹ ਸੱਚੇ ਨੂੰ ਮੰਨ ਲੈਣ। ਓਨਾ ਚਿਰ ਉਹਨਾਂ ਵਾਸਤੇ ਜੰਮਣ ਮਰਨ ਹੈ, ਕਿਉਂਕਿ ਉਹ ਕੱਚਿਆਂ ਦੇ ਵਿੱਚ ਹਨ। ਮਹੱਲਾ ਪਹਿਲਾ। ਅਗਲਾ ਮਹਾਰਾਜ ਜੀ ਸ਼ਲੋਕ ਆਰੰਭ ਕਰ ਦੇਣਾ। ਵੱਡੇ ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ। ਇਹ ਬੰਦ ਵੀ ਉਸੇ ਸ਼ਲੋਕ ਦਾ ਹੈ। ਭਾਵ ਕਹਿਣ ਤੋਂ ਕਿ ਇਹ ਵੀ ਸ਼ਲੋਕ ਹੀ ਹੈ, ਕਿਉਂਕਿ ਦੂਸਰਾ ਬੰਦ ਮਹਾਰਾਜ ਜੀ ਦਾ ਇਸ ਸ਼ਲੋਕ ਦਾ ਆਰੰਭ ਹੁੰਦਾ। ਪਹਿਲੇ ਪਾਤਸ਼ਾਹ ਜੀ ਇਸ ਬੰਦ ਵਿੱਚ ਫਿਰ ਬਚਨ ਕਰਦੇ ਹਨ, ਉਸਤਤ ਕਰਦੇ ਹਨ, ਵੱਡੀ ਵਡਿਆਈ ਜਾਂ ਵੱਡਾ ਨਾਉ, ਕਿਉਂਕਿ ਉਹਦੀ ਵਡਿਆਈਆਂ ਹੀ ਵੱਡੀਆਂ ਹਨ, ਕਿਉਂਕਿ ਉਹਦਾ ਨਾਮ ਵੱਡਾ ਹੈ।
ਉਹ ਵੱਡਾ ਹੈ, ਸਮਰੱਥ ਦੇਵ ਹੈ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹੋ, ਨਿਹਚਲ ਚੌਰ ਛੱਤ। ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਵੱਡਾ ਉਹ ਆ, ਸਮਰੱਥ ਹੈ, ਉਹਦੀਆਂ ਵਡਿਆਈਆਂ ਵੱਡੀਆਂ ਹਨ। ਕਿਉਂ? ਉਹਦਾ ਨਾਂ ਵੱਡਾ ਹੈ। ਵੱਡੀ ਵਡਿਆਈ ਜਾਂ ਸੱਚ ਨਿਆਉ। ਤੇ ਮਹਾਰਾਜ ਜੀ ਕਹਿੰਦਾ ਉਹਦਾ ਨਿਆਂ ਵੀ ਸੱਚਾ ਹੈ ਮਾਲਕ ਦਾ, ਇਸ ਕਰਕੇ ਉਹ ਵੱਡਾ ਹੈ। ਮਹਾਰਾਜ ਜੀ ਕਹਿੰਦੇ ਉਹ ਇਸ ਕਰਕੇ ਵੱਡਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹਦਾ ਨਿਆਂ ਸਾਚਾ ਹੈ। ਵੱਡੀ ਵਡਿਆਈ ਜਾਂ ਨਿਹਚਲ ਥਾਉ। ਮਹਾਰਾਜ ਜੀ ਕਹਿੰਦੇ ਉਹਦੀ ਵਡਿਆਈ ਤਾਂ ਵੱਡੀ ਹੈ, ਉਹਦਾ ਨਿਹਚਲ ਥਾਂ ਹੈ, ਜਗ੍ਹਾ ਹੈ। ਵੱਡੀ ਵਡਿਆਈ ਜਾਣੇ ਅਲਾਓ। ਤੇ ਮਹਾਰਾਜ ਜੀ ਕਹਿੰਦੇ ਉਹ ਇਸ ਕਰਕੇ ਵੱਡਾ ਹੈ, ਉਹ ਜਾਣਦਾ ਸਾਰਾ ਕੁਝ। ਵੱਡੀ ਵਡਿਆਈ ਬੁੱਝੇ ਸਭ ਭਾਉ। ਤੇ ਸਾਰਿਆਂ ਨੂੰ ਬੁੱਝਣ ਵਾਲਾ ਵੀ ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਜੀ ਕਹਿੰਦੇ ਉਹ ਇਸ ਕਰਕੇ ਵੱਡਾ ਹੈ ਭਾਈ, ਉਹ ਬੁੱਝ ਲੈਂਦਾ ਸਾਰਾ ਕੁਝ, ਦੁਨੀਆ ਤੋਂ ਲੁਕ ਛਿਪ ਜਾਂਦਾ ਹੈ, ਪਰ ਉਹ ਬੁੱਝਣਹਾਰ ਹੈ, ਉਹਦੀ ਨਿਗਾਹ ਹੈ, ਉਹ ਦੇਖਦਾ, ਉਹ ਸੁਣਦਾ, ਉਹ ਸਾਰਿਆਂ ਦੇ ਦਿਲਾਂ ਦੀਆਂ ਬੁੱਝ ਲੈਂਦਾ, ਉਹ ਜਾਣਦਾ। ਵੱਡੀ ਵਡਿਆਈ ਬੁੱਝੇ ਸਭ ਭਾਉ, ਵੱਡੀ ਵਡਿਆਈ ਜਾਂ ਪੁੱਛਣਾ ਦਾਤ। ਇੱਕ ਉਹਦੀ ਵਡਿਆਈ ਮਹਾਰਾਜ ਜੀ ਕਹਿੰਦੇ ਤਾਂ ਵੱਡੀ ਹੈ, ਉਹ ਪੁੱਛ ਕੇ ਨਹੀਂ ਦਿੰਦਾ ਸਾਰਿਆਂ ਨੂੰ। ਆਪਾਂ ਸਲਾਹ ਕਰਦੇ ਨਾ, ਪੰਜਾਹਾਂ ਨੂੰ ਪੁੱਛਦੇ ਹਾਂ, ਛੱਤੀਆਂ ਨੂੰ ਪੁੱਛਦੇ ਹਾਂ, ਕੋਈ ਕੰਮ ਕਰਨਾ, ਫਿਰ ਵੀ ਕਿਰਤੂ ਪਰਤੂ ਹੁੰਦਾ। ਅਸੀਂ ਸਲਾਹ ਕਰਨ ਲੱਗ ਜਾਂਦੇ ਹਾਂ, ਪਰ ਮਾਲਕ ਥੋੜ੍ਹਾ ਸਲਾਹ ਕਰਦਾ ਦੇਣ ਲੱਗਿਆ। ਉਹ ਕਿਸੇ ਨੂੰ ਪੁੱਛਦਾ, ਕਿਸੇ ਦੇ ਕਰਮਾਂ ਦਾ ਦੇਣਾ, ਜਦੋਂ ਸਾਡੇ ਕਰਮਾਂ ਦਾ ਸਾਨੂੰ ਦੇ ਰਿਹਾ ਉਹ, ਪਰ ਉਹ ਕਿਸੇ ਤੋਂ ਪੁੱਛ ਕੇ ਨਹੀਂ ਗਾ ਦਿੰਦਾ ਕਿ ਮੈਂ ਸਲਾਹ ਕਰ ਲਾਂ ਕਿਸੇ ਨਾਲ। ਇਸ ਕਰਕੇ ਉਹਦੀ ਵੱਡੀ ਦਾਤ ਹੈ, ਵੱਡੀ ਵਡਿਆਈ ਜਾਂ ਪੁੱਛਣਾ ਦਾਤ। ਉਹ ਦਾਤਾਂ ਦੇਣ ਲੱਗਿਆ ਕਿਸੇ ਨੂੰ ਪੁੱਛਦਾ ਨਹੀਂ, ਉਹ ਇੱਕੋ ਦਮ ਦਾਤ ਬਖਸ਼ ਦਿੰਦਾ, ਕਰਮਾਂ ਦੀ ਦਾਤ। ਸਾਡੇ ਕਰਮਾਂ ਦਾ ਸਾਰਾ ਕੁਝ ਉਹ ਬਖਸ਼ ਰਿਹਾ। ਵੱਡੀ ਵਡਿਆਈ ਜਾਂ ਆਪੇ ਆਪ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਭਾਈ ਉਹ ਵੱਡਾ ਹੈ, ਉਹ ਆਪਣੇ ਵਿੱਚ ਆਪ ਹੀ ਹੈ, ਉਹ ਆਪ ਹੀ ਸਭ ਕੁਝ ਕਰਨ ਵਾਲਾ ਹੈ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹਾਰਾਜ ਜੀ ਕਹਿੰਦੇ ਉਹਦੀ ਕਾਰ ਨੂੰ ਕਥਨੀ ਨਹੀਂ ਜਾ ਸਕਦੀ, ਕਥੀ ਨਹੀਂ ਜਾਈ ਜਾ ਸਕਦੀ। ਨਾਨਕ ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਜੋ ਕੁਛ ਕਰਦਾ ਹੈ ਉਹਦੀ ਰਜਾ ਹੈ, ਉਹਦਾ ਹੁਕਮ ਹੈ। ਜੋ ਕੁਛ ਕੀਤਾ ਹੈ ਤੇ ਕਰ ਰਿਹਾ ਹੈ, ਉਹ ਸਭ ਕੁਛ ਉਹਦੀ ਰਜਾ ਵਿੱਚ ਹੋ ਰਿਹਾ ਹੈ, ਕਿਉਂਕਿ ਉਹ ਮਾਲਕ ਦੇ ਹੁਕਮ ਵਿੱਚ ਸਾਰਾ ਕੁਝ ਹੈ। ਇਸ ਕਰਕੇ ਉਹ ਵੱਡਾ ਹੈ, ਸਮਰੱਥ ਹੈ। ਮਹੱਲਾ ਦੂਜਾ, ਅਗਲਾ ਪਦ ਦੂਜੇ ਪਾਤਸ਼ਾਹ ਜੀ ਦਾ ਆਰੰਭ ਹੁੰਦਾ। ਇਹ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਜੀ। ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਮਹਾਰਾਜ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਜਗਤ ਹੈ ਜਿਹੜਾ ਸੱਚੇ ਦੀ ਘਰ ਹੈ, ਸੱਚੇ ਦੀ ਕੋਠੜੀ ਹੈ, ਸੱਚੇ ਦੀ ਥਾਂ ਹੈ। ਅਸੀਂ ਐਵੇਂ ਕਹੀ ਜਾਂਦੇ ਹਾਂ ਸਾਡਾ ਘਰ ਹੈ, ਐਵੇਂ ਕਹੀ ਜਾਂਦੇ ਹਾਂ ਸਾਡੀ ਜਾਇਦਾਦ ਤੇ ਸਾਡੀ ਧਰਤੀ ਹੈ। ਜਿਵੇਂ ਸਿੱਧਾਂ ਨੇ ਕਿਹਾ ਸੀ ਨਾ, ਨਾਨਕ ਤਪਾ ਜੀ ਚਲੇ ਜਾਓ, ਇਹ ਸਾਡੀ ਧਰਤੀ ਹੈ, ਸਿੱਧਨਾਥ ਦੀ ਧਰਤੀ ਹੈ, ਸਿੱਧ ਮਤਾ ਹੈ, ਨਾਨਕ ਮਤਾ ਨਹੀਂ, ਇੱਥੋਂ ਉੱਠ ਕੇ ਚਲੇ ਜਾਓ। ਉਹਨਾਂ ਨੂੰ ਡਰ ਪੈ ਗਿਆ ਸਿੱਧਾਂ ਨੂੰ ਕਿ ਮਹਾਰਾਜ ਤਾਂ ਕਬਜ਼ਾ ਕਰਨ ਆ ਗਿਆ ਨੇ, ਕਿੱਥੋਂ ਆ ਗਿਆ ਤੱਪਾ ਨਾਨਕ, ਇਹ ਕਬਜ਼ਾ ਨਾ ਕਰ ਲਵੇ। ਮਹਾਰਾਜ ਜੀ ਬੈਠੇ ਸੀ ਥੋੜ੍ਹੇ ਦਿਨ ਵਾਸਤੇ ਨਾਨਕ ਮਤੇ ਦੀ ਧਰਤੀ ਤੇ ਬੈਠੇ ਹਨ ਕਿ ਸਿੱਧਾਂ ਦਾ ਆਧਾਰ ਕਰ ਦਈਏ। ਇਹ ਕਈ ਸਾਲ ਦੇ ਲੋਕਾਂ ਨੂੰ ਤੰਗ ਕਰੀ ਜਾਂਦੇ ਨੇ, ਸ਼ਕਤੀਆਂ ਦੀ ਦੁਰਵਰਤੋਂ ਕਰਦੇ ਸੀ, ਰਿੱਧੀਆਂ ਸਿੱਧੀਆਂ ਦੀ। ਪਰ ਇਹ ਬਹੁਤ ਵੱਡੀ ਮੰਡਲੀ ਸੀ, ਇੱਕ ਝੁੰਡ ਸੀ ਸਿੱਧਾਂ ਦਾ। ਇਹ ਮਹਾਰਾਜ ਜੀ ਤੇ ਸ਼ਕਤੀਆਂ ਚਲਾਉਣ ਲੱਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ। ਤੇ ਉੱਥੇ ਮਹਾਰਾਜ ਜੀ ਨੇ ਕਿਹਾ, ਭਾਈ ਤੁਸੀਂ ਇਹ ਧਰਤੀ ਤਾਂ ਨਾ ਮੇਰੀ ਸਾਡੀ ਹੈ ਨਾ ਤੁਹਾਡੀ ਹੈ, ਇਹ ਤਾਂ ਪਰਮੇਸ਼ਰ ਦੀ ਧਰਤੀ ਹੈ, ਅਕਾਲ ਪੁਰਖ ਦੀ। ਅੱਜ ਅਸੀਂ ਹਾਂ, ਕੱਲ੍ਹ ਨੂੰ ਕੋਈ ਹੋਰ ਆ ਜਾਵੇਗਾ। ਇਹ ਮੁਸਾਫਰਖਾਨਾ ਸੀ ਕਿ ਸਦਾ ਰਹਿਣ ਵਾਸਤੇ ਨਹੀਂ ਆਏ, ਅਸੀਂ ਤਾਂ ਚਲੇ ਜਾਣਾ ਭਾਈ ਥੋੜ੍ਹੇ ਦਿਨਾਂ ਨੂੰ। ਇਹ ਮੰਨੇ ਨਹੀਂ, ਕਹਿੰਦੇ ਹੁਣੇ ਉੱਠ ਕੇ ਜਾਓ। ਮਹਾਰਾਜ ਨੂੰ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਹੁਣੇ ਉੱਠ ਕੇ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਕਸ਼ਟ ਦੇਵਾਂਗੇ, ਭਜਾਵਾਂਗੇ। ਦੇਖੋ ਮਹਾਰਾਜ ਨਾਲ ਬਹੁਤ ਦੁਰਬਚਨ ਕੀਤੇ, ਸ਼ਕਤੀਆਂ ਚਲਾਈਆਂ, ਕੁਝ ਵੀ ਨਹੀਂ ਚੱਲਿਆ ਉੱਥੇ, ਕਿਉਂਕਿ ਮਹਾਰਾਜ ਦੇ ਉੱਤੇ ਕਿਤੇ ਅਕਾਲ ਪੁਰਖ ਤੇ ਸ਼ਕਤੀ ਚੱਲ ਸਕਦੀ ਹੈ। ਉਹ ਸਾਰੀਆਂ ਕਲਾਂ ਦੇ ਮਾਲਕ ਸੀ ਗੁਰੂ ਨਾਨਕ ਪਾਤਸ਼ਾਹ। ਤੇ ਉੱਥੋਂ ਵੇਖੋ ਉਹਨਾਂ ਕਿਹਾ ਇਹ ਸਾਡੀ ਧਰਤੀ ਹੈ ਨਾ ਸਿੱਧਨਾਥ ਦੀ ਧਰਤੀ ਹੈ, ਸਿੱਧ ਮੰਡਲ ਹੈ, ਇਹ ਨਾਨਕ ਮਤਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ, ਆਪਾਂ ਮਹਾਰਾਜ ਤੋਂ ਪੁੱਛਦੇ ਹਾਂ। ਇਹਨਾਂ ਨੇ ਦੇਖੋ ਛਲ ਕਪਟ ਕੀਤਾ ਸੀ ਉਸ ਟਾਈਮ। ਛਲ ਕਪਟ ਕਰਕੇ ਇੱਕ ਟੋਇਆ ਪੱਟਿਆ, ਅਜੇ ਵੀ ਉਹ ਟੋਇਆ ਹੈ, ਦਰਬਾਰ ਸਾਹਿਬ 'ਚ ਦਰਸ਼ਨ ਕਰਨ ਜਾਈਏ ਨਾਨਕ ਮਤਾ ਸਾਹਿਬ, ਅੰਦਰ ਸ਼ੀਸ਼ਾ ਲੱਗਾ ਹੋਇਆ ਟੋਇਆ ਜਿਹੜਾ ਪੱਟਿਆ ਸੀ, ਉਹਦੇ ਵਿੱਚ ਬੱਚੇ ਨੂੰ ਬਿਠਾਤਾ ਸੀ ਇਹਨਾਂ ਸਿੱਧਾਂ ਨੇ। ਬੱਚੇ ਨੂੰ ਸਿਖਾਇਆ, ਕਹਿੰਦੇ ਤੂੰ ਵਿੱਚੋਂ ਆਵਾਜ਼ ਮਾਰਾਂਗੇ ਨਾ, ਉੱਚੀ ਸਾਰੀ ਆਵਾਜ਼ ਨਹੀਂ, ਸਿੱਧ ਮਤਾ ਹੈ। ਕਹਿੰਦੇ ਦੋ ਤਿੰਨ ਵਾਰੀ ਬੋਲਾਂਗੇ, ਤਿੰਨੇ ਵਾਰੀ ਇਸ ਤਰ੍ਹਾਂ ਕਹਿਣਾ ਸਿੱਧ ਮਤਾ, ਆਪ ਹੀ ਉੱਠ ਕੇ ਭੱਜ ਜਾਣਗੇ। ਤੇ ਮਹਾਰਾਜ ਨੂੰ ਜਾਣਦੇ ਨਹੀਂ ਸੀ ਕਿ ਇਹ ਅਕਾਲ ਪੁਰਖ ਹਨ। ਤੇ ਸਾਧ ਸੰਗਤ ਜੀ ਉਹ ਬੱਚਾ ਜਿਹੜਾ ਸੀ ਥੱਲੇ ਹੀ ਉਹ ਉਹਦੇ ਸਵਾਸ ਖੜ੍ਹ ਗਏ, ਆਵਾਜ਼ਾਂ ਮਾਰਦੇ ਰਹੇ, ਬੜੀਆਂ ਆਵਾਜ਼ਾਂ ਮਾਰੀਆਂ। ਕਹਿੰਦੇ ਧਰਤੀ ਮਾਤਾ ਬੋਲੋ ਸਿੱਧ ਮਤਾ ਹੈ। ਆਵਾਜ਼ਾਂ ਮਾਰ ਮਾਰ ਕੇ ਥੱਕ ਗਏ, ਕਿਤੇ ਬੱਚਾ ਬੋਲੇ ਨਾ, ਉਹ ਨੀਚੇ ਬੈਠਾ ਹੋਇਆ ਜਿਹੜਾ ਬਿਠਾਇਆ ਸੀ ਉਹ ਬੇਹੋਸ਼ ਹੋ ਗਿਆ। ਦਸਵੇਂ ਦਵਾਰ 'ਚ ਮਹਾਰਾਜ ਨੇ ਸਵਾਸ ਖਿਲਾਰਤੇ ਉਹਨੂੰ।
ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਭਾਈ ਸਿੱਧੋ ਅਜੇ ਫਿਰ ਵੀ ਬੁਲਾ ਲਓ ਤੁਸੀਂ, ਕੋਈ ਗੱਲ ਨਹੀਂ, ਜਿੰਨਾ ਚਿਰ ਚਾਹੁੰਦੇ ਹੋ ਬੁਲਾਓ। ਪਰ ਧਰਤੀ ਕਿੱਥੇ ਬੋਲਣੀ ਸੀ, ਉੱਥੇ ਤਾਂ ਬੱਚਾ ਬਿਠਾਇਆ ਹੋਇਆ ਸੀ ਧਰਤੀ ਦੇ ਅੰਦਰ। ਤੇ ਮਹਾਰਾਜ ਨੂੰ ਕਹਿੰਦੇ ਮਹਾਰਾਜ ਜੀ ਤੁਸੀਂ ਆਵਾਜ਼ ਮਾਰੋ। ਮਹਾਰਾਜ ਜੀ ਕਹਿੰਦੇ ਭਾਈ ਸਾਨੂੰ ਆਵਾਜ਼ ਮਾਰਨ ਦੀ ਲੋੜ ਨਹੀਂ, ਅਸੀਂ ਕੋਈ ਝਗੜਾ ਕਰਨੀ ਹੈ, ਅਸੀਂ ਤਾਂ ਚਾਰ ਦਿਨ ਬਹਿਣਾ ਚਲੇ ਜਾਣਾ। ਫਿਰ ਮੰਨੇ ਨਹੀਂ। ਫਿਰ ਮਹਾਰਾਜ ਜੀ ਨੇ ਆਵਾਜ਼ ਮਾਰੀ। ਮਹਾਰਾਜ ਜੀ ਕਹਿੰਦੇ ਭਾਈ, ਉੱਥੇ ਨਾਲ ਮਰਦਾਨਾ ਜੀ ਸੀ, ਕਹਿੰਦੇ ਮਰਦਾਨਿਆਂ ਆਵਾਜ਼ ਮਾਰ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਤੇ ਆਵਾਜ਼ ਆਈ, ਦੇਖੋ ਧਰਤੀ ਦੇ ਵਿੱਚ ਕਿ ਇਹ ਗੁਰੂ ਨਾਨਕ ਮਹਾਰਾਜ ਜੀ ਦੀ ਧਰਤੀ ਹੈ, ਅਕਾਲ ਪੁਰਖ ਦੀ ਧਰਤੀ ਹੈ। ਤੇ ਉਸੇ ਵੇਲੇ ਨੀਵੀਆਂ ਪੈ ਗਈਆਂ ਸਿੱਧਾਂ ਦੀਆਂ ਤੇ ਮਹਾਰਾਜ ਦੇ ਚਰਨਾਂ ਦੇ ਉੱਤੇ ਸ਼ਰਮਿੰਦੇ ਹੋਏ ਡਿੱਗੇ, ਮਾਫੀਆਂ ਮੰਗਦੇ ਹਨ। ਤੇ ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਬੱਚਾ ਥੱਲੇ ਬਿਠਾਇਆ ਉਹਦਾ ਕੀ ਕਸੂਰ ਹੈ, ਉਹਨੂੰ ਪੱਟੋ ਥੱਲਿਓਂ ਕੱਢੋ ਬੱਚੇ ਨੂੰ। ਤੇ ਕੱਢਿਆ, ਬੱਚਾ ਬੇਹੋਸ਼ ਸੀ। ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਇਹ ਬੱਚੇ ਨੂੰ ਛਿੱਟੇ ਮਾਰ, ਜਲ ਦੇ ਛਿੱਟੇ ਮਾਰਿਓ, ਬੱਚਿਆ ਦੇ ਸਾਹ ਜਿਹੜੇ ਸੀ ਦੁਬਾਰਾ ਚੱਲ ਗਏ, ਕਿਉਂਕਿ ਮਹਾਰਾਜ ਨੇ ਸਾਹ ਖਿਲਾਰੇ ਸੀ। ਤੇ ਮਹਾਰਾਜ ਜੀ ਕਹਿੰਦੇ ਛਲ ਕਪਟ ਕਰਨਾ ਛੱਡ ਦਿਓ ਦੁਨੀਆ ਦੇ ਨਾਲ, ਇਹ ਧਰਤੀ ਤਾਂ ਅਕਾਲ ਪੁਰਖ ਦੀ ਹੈ, ਚਾਰ ਦਿਨ ਦੇ ਆਪਾਂ ਮੁਸਾਫਰਖਾਨੇ ਚ ਆਏ ਹਾਂ, ਇਹ ਕੋਠੀ ਨੂੰ ਛੱਡਣਾ ਪੈਣਾ, ਇਹ ਦੁਨੀਆ ਨੂੰ ਅਲਵਿਦਾ ਕਹਿਣਾ ਪੈਣਾ ਇੱਕ ਦਿਨ। ਇੱਥੇ ਵੀ ਮਹਾਰਾਜ ਦੂਜੇ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਇਹੋ ਜੱਗ ਸੱਚੇ ਹੈ, ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇੱਥੇ ਦੋ ਵਾਰੀ ਆਇਆ ਸੱਚਾ ਪਦ, ਪਹਿਲੋਂ ਸੱਚਾ ਆਇਆ ਸੱਚੇ ਨੂੰ ਦਲਾਈਆਂ ਦੇ ਨਾਲ, ਫਿਰ ਸੱਚੇ ਆਇਆ। ਮਹਾਰਾਜ ਜੀ ਉਸੇ ਤਰ੍ਹਾਂ ਇਹਨੂੰ ਬੋਲਣਾ ਹੈ, ਪਹਿਲੋਂ ਸੱਚਾ ਬੋਲਣਾ ਫਿਰ ਸੱਚੇ ਬੋਲਣਾ। ਮਹਾਰਾਜ ਜੀ ਕਹਿੰਦੇ ਜੱਗ ਜਿਹੜਾ ਧਰਤੀ ਹੈ, ਜਿਹੜਾ ਸ੍ਰਿਸ਼ਟੀ ਹੈ, ਸੱਚਾ ਹੈ। ਸੱਚੇ ਤੋਂ ਭਾਵ ਉਹ ਅਕਾਲ ਪੁਰਖ, ਉਹਦੇ ਸੱਚੇ ਦੀ ਇਹ ਕੋਠੀ ਹੈ, ਘਰ ਹੈ, ਉਹ ਮਾਲਕ ਹਰ ਜਗ੍ਹਾ ਤੇ ਉਹਦਾ ਵਾਸ ਹੈ। ਸੱਚੇ ਕਾ ਵਿੱਚ ਵਾਸ, ਇਸ ਜਗਤ ਵਿੱਚ ਸ੍ਰਿਸ਼ਟੀ ਵਿੱਚ ਹਰ ਜੀਵਾਂ ਵਿੱਚ ਵਸ ਰਿਹਾ ਹੈ। ਇਕ ਨਾ ਹੁਕਮ ਸਮਾਏ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਇੱਕ ਨਾ ਨੂੰ ਮਹਾਰਾਜ ਜੀ ਕਹਿੰਦੇ ਆਪਣੇ ਹੁਕਮ ਵਿੱਚ ਉਹਨੇ ਰੱਖਿਆ ਹੋਇਆ, ਉਹਦੇ ਹੁਕਮ ਵਿੱਚ ਆਣ। ਇੱਕ ਹੁਕਮ ਤੋਂ ਉਲਟ ਵੀ ਚੱਲਦੇ ਹਨ ਕਈ। ਮਹਾਰਾਜ ਜੀ ਦੀ ਇੱਕ ਨਾ ਹੁਕਮੈ ਕਰੇ ਵਿਨਾਸ਼, ਹੁਕਮ ਤੋਂ ਉਲਟ ਵੀ ਚੱਲਣ ਵਾਲੇ ਉਹਦੇ ਹੁਕਮ ਵਿੱਚ ਹੀ ਹਨ। ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ। ਇੱਕ ਨਾ ਨੂੰ ਮਾਇਆ ਤੇ ਪ੍ਰਭਾਵ ਤੋਂ ਬਚਾਉਂਦਾ ਉਹ ਗੁਰਸਿੱਖਾਂ ਨੂੰ, ਭਗਤਾਂ ਪਿਆਰਿਆਂ ਨੂੰ ਮਾਇਆ ਵਿੱਚ ਰਹਿ ਕੇ ਵੀ ਮਹਾਰਾਜ ਜੀ ਉਹ ਬਚਾਉਂਦੇ ਹਨ, ਮਾਇਆ ਵਿੱਚ ਹੀ ਉਦਾਸੀ ਬਣ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਇੱਕ ਨਾ ਨੂੰ ਮਾਇਆ ਵਿੱਚ ਹੀ ਲਾਈ ਰੱਖਦਾ ਮਹਾਰਾਜ, ਉਹਦਾ ਹੁਕਮ ਹੈ ਨਾ ਪ੍ਰਮਾਤਮਾ ਦਾ। ਇੱਕ ਨਾ ਭਾਣੇ ਕੱਢ ਲੈ, ਭਾਣੇ ਦੇ ਵਿੱਚ ਰੱਖਦਾ। ਇੱਕ ਨਾ ਮਾਇਆ ਵਿੱਚ ਨਿਵਾਸ, ਇੱਕ ਮਾਇਆ ਤੋਂ ਖਹਿੜਾ ਹੀ ਨਹੀਂ ਛੁਡਾ ਸਕਦੇ। ਹਰ ਵਕਤ ਮਾਇਆ ਮਾਇਆ, ਤ੍ਰਿਸ਼ਨਾ ਦੀ ਗੱਲ, ਮਾਇਆ ਦੀ ਗੱਲ। ਉਹ ਮਾਇਆ ਤੋਂ ਬਿਨਾਂ ਕਈ ਐਸੇ ਲੋਕ ਹਨ ਮਾਇਆ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਦੇ। ਤੇ ਮਹਾਰਾਜ ਜੀ ਕਹਿੰਦੇ ਇੱਕ ਉਹ ਵੀ ਹਨ, ਉਹ ਵੀ ਉਹਦੇ ਹੁਕਮ ਵਿੱਚ ਹਨ। ਇਵ ਭੈ ਆਖ ਨ ਜਾਪਈ ਜੇ ਕਿਸ ਆਣੇ ਰਾਸ।
ਤੇ ਮਹਾਰਾਜ ਜੀ ਕਹਿੰਦੇ ਉਹਦਾ ਹੁਕਮ ਹੈ, ਇਹ ਭੇ ਆਖ ਨਾ ਜਾਪਈ ਜੇ ਕਿਸੇ ਆਣੇ ਰਾਸ। ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਦੇ ਵਿੱਚ ਹੈ ਉਹਨੂੰ। ਮਹਾਰਾਜ ਜੀ ਕਹਿੰਦੇ ਹਰ ਇੱਕ ਜੀਵ, ਹਰ ਇੱਕ ਸੰਸਾਰ ਦੇ ਵਿੱਚ ਚੀਜ਼ ਉਹਦੇ ਹੁਕਮ ਵਿੱਚ ਚੱਲ ਰਹੀ ਹੈ, ਉਹਦੀ ਰਾਸ ਚੱਲ ਰਹੀ ਹੈ, ਹੁਕਮ ਚੱਲਦਾ ਹੈ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ। ਮਹਾਰਾਜ ਜੀ ਬੇਨਤੀ ਕਰਦੇ ਹਨ, ਨਾਨਕ ਗੁਰਮੁਖ ਜਾਣੀਐ। ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈਣ ਵਾਲਿਆਂ ਨੂੰ ਉਹਨਾਂ ਨੂੰ ਜਾਣ ਲਿਆ, ਉਹਨਾਂ ਦੀ ਉਹਦੇ ਨਾਲ ਜਾਣ ਪਛਾਣ ਹੋ ਗਈ, ਰਿਸ਼ਤਾ ਬਣ ਗਿਆ। ਜਾਂ ਕੋ ਆਪ ਕਰੇ, ਜਿਨ੍ਹਾਂ ਤੇ ਆਪ ਉਹ ਕਿਰਪਾ ਧਾਰ ਕੇ ਹਿਰਦੇ ਵਿੱਚ ਉਹ ਪ੍ਰਕਾਸ਼ ਕਰ ਦਿੰਦਾ, ਜਿਨ੍ਹਾਂ ਦੇ ਹਿਰਦਿਆਂ ਵਿੱਚ ਉਹ ਪ੍ਰਕਾਸ਼ਿਆ ਜਾਂਦਾ। ਪੌੜੀ ਅੱਗੇ ਪੌੜੀ ਦੀ ਮਹਾਰਾਜ ਆਰੰਭਤਾ ਕਰਦੇ ਹਨ, ਭਾਈ ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਪੌੜੀ ਦੀ ਆਰੰਭਤਾ ਕਰਦੇ ਹਨ ਮਹਾਰਾਜ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਜੀਵਾਂ ਨੂੰ ਪੈਦਾ ਕਰਕੇ ਮਹਾਰਾਜ ਜੀ ਕਹਿੰਦੇ ਉਹਦੇ ਤੇ ਧਰਮਰਾਜ ਨੂੰ ਬਿਠਾਇਆ ਹੋਇਆ। ਕਾਹਦੇ ਵਾਸਤੇ? ਲਿਖ ਨਾਵੈ, ਇੱਕ ਲੇਖੇ ਦਾ ਮਹਾਰਾਜ ਜੀ ਪੱਤਰਕਾ ਦੇ ਕੇ, ਲੇਖੇ ਦੀ ਕਿਤਾਬ ਦੇ ਕੇ ਧਰਮਰਾਜ ਨੂੰ ਬਿਠਾਤਾ। ਇੱਥੇ ਸੱਚੇ ਹੀ ਸੱਚ ਨਿਬੜੈ, ਚੁਨ ਵੱਖ ਕੱਢੇ ਜਜਮਾਲਿਆ। ਉੱਥੇ ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਸੱਚ ਹੀ ਨਿਬੜਨਾ, ਦੁਨੀਆ ਵਿੱਚ ਛਲ ਕਪਟ ਕਰ ਲਾਂਗੇ, ਝੂਠ ਚਲਾ ਲਵਾਂਗੇ। ਮਹਾਰਾਜ ਜੀ ਕਹਿੰਦੇ ਉੱਥੇ ਤਾਂ ਸੱਚ ਪੁੱਛਿਆ ਜਾਣਾ ਹੈ। ਅੱਗੇ ਕਰਨੀ ਕੀਰਤ ਵਾਚੀਐ, ਪੈ ਲੇਖਾ ਕਰ ਸਮਝਾਇਆ। ਇੱਥੇ ਵੀ ਮਹਾਰਾਜ ਉਹੀ ਬਚਨ ਕਰਦੇ ਨੇ, ਕਹਿੰਦੇ ਉੱਥੇ ਸੱਚੇ ਹੀ ਸੱਚ ਨਿਬੜੈ। ਮਹਾਰਾਜ ਜੀ ਕਹਿੰਦੇ ਉੱਥੇ ਤੇ ਸੱਚ ਦਾ ਨਿਬੇੜਾ ਹੋਣਾ। ਦਰਗਾਹ ਦੇ ਵਿੱਚ ਮਹਾਰਾਜ ਜੀ ਕਹਿੰਦੇ ਉੱਥੇ ਤਾਂ ਸੱਚ ਗਿਣਿਆ ਜਾਣਾ, ਝੂਠ ਨੂੰ ਕੋਈ ਨਹੀਂ ਪੁੱਛਣਾ ਉੱਥੇ। ਉੱਥੇ ਸੱਚੇ ਹੀ ਸੱਚ ਨਿਬੜੈ ਤੇ ਵੱਖ ਕੱਢ ਦਿੱਤਾ ਜਾਣਾ। ਮਹਾਰਾਜ ਜੀ ਕਿਹਨਾਂ ਨੂੰ ਵੱਖ ਕੱਢਣਾ? ਪਾਤਸ਼ਾਹ ਜੀ ਕਹਿੰਦੇ ਚੁਣ ਵੱਖ ਕੱਢੇ ਜਜਮਾਲਿਆ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਕੋਹੜੀ ਲੋਕ ਹਨ, ਕੋਹੜੀ ਜੀਵ ਹਨ, ਜਿਹੜੇ ਗੁਨਾਹੀ ਲੋਕ ਹਨ, ਪਾਪੀ ਲੋਕ ਹਨ, ਉਹਨਾਂ ਨੂੰ ਧਰਮਰਾਜ ਨੇ ਅਲੱਗ ਕਢਾ ਦੇਣਾ। ਉਹਨਾਂ ਨੂੰ ਦਰਗਾਹ ਦੇ ਵਿੱਚ ਸੱਚ ਤੋਂ ਸੱਚਿਆਂ ਨੂੰ ਅਲੱਗ ਤੇ ਝੂਠੇ ਲੋਕਾਂ ਨੂੰ ਅਲੱਗ ਕਢਾ ਦੇਣਾ। ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਚਕ ਚਾਲਿਆ। ਤੇ ਮਹਾਰਾਜ ਜੀ ਕਹਿੰਦੇ ਉੱਥੇ ਮੂੰਹ ਕਾਲਾ ਹੋਣਾ, ਉਹਨਾਂ ਦੇ ਮੂੰਹ ਕਾਲੇ ਕਰ ਦਿੱਤੇ ਜਾਂਦੇ ਹਨ। ਜਿਹੜੇ ਪਾਪਾਂ ਦੇ ਭਰੇ ਹੋਏ ਲੋਕ, ਗੁਨਾਹੀ ਲੋਕ, ਔਗਣਹਾਰੀ ਲੋਕ, ਉਹਨਾਂ ਦੇ ਦਰਗਾਹ ਵਿੱਚ ਮੂੰਹ ਕਾਲੇ ਕਰ ਦਿੱਤੇ ਜਾਂਦੇ। ਦੋਜ਼ਖ ਭੈੜਾ ਲਫ਼ਜ਼ ਹੈ, ਦੋਜ਼ਖ ਦੇ ਵਿੱਚ ਪਾਇਆ ਜਾਂਦਾ। ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੇ ਦੋਜ਼ਖ ਨਰਕ ਦੇ ਵਿੱਚ ਸੱਟ ਦਿੱਤਾ ਜਾਂਦਾ। ਤੇਰੇ ਨਾਏ ਰਤੇ ਸੇ ਜਿੰਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਉੱਥੇ ਤਾਂ ਨਾਮ ਜਪਣ ਵਾਲੇ ਜਿੱਤਣੇ ਨੇ ਭਾਈ।
ਜਿਨ੍ਹਾਂ ਨੇ ਸਵਾਸਾਂ ਦਾ ਧਨ ਖਰਚ ਕਰਕੇ ਨਾਮ ਨੂੰ ਪ੍ਰਾਪਤ ਕਰ ਲਿਆ, ਇਹ ਜ਼ਿੰਦਗੀ ਦੇ ਸਵਾਸ ਜਿਹੜੇ ਦਰਗਾਹ ਚੋਂ ਦੇ ਕੇ ਮਹਾਰਾਜ ਨੇ ਭੇਜੇ ਹਨ, ਉਹ ਪੂੰਜੀ ਨੂੰ ਖਰਚ ਕਰਕੇ ਸੱਚਾ ਧਨ ਇਕੱਠਾ ਕਰ ਲਿਆ, ਨਾਮ ਧਨ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਪਛਾਣ ਹੋਣੀ ਹੈ। ਤੇ ਉੱਥੇ ਨਾਏ ਰਤੇ ਸੇ ਜਿਨ ਗਏ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਜਿਹੜੇ ਠੱਗਦੇ ਆ ਨਾ ਦੁਨੀਆ ਨੂੰ, ਇਸੇ ਸੰਸਾਰ ਵਿੱਚ ਠੱਗੀਆਂ ਮਾਰ ਮਾਰ ਕੇ ਜਿਨ੍ਹਾਂ ਨੇ ਪਾਪ ਕਮਾ ਕਮਾ ਕੇ ਧਨ ਇਕੱਠਾ ਕੀਤਾ, ਮਹਾਰਾਜ ਜੀ ਕਹਿੰਦੇ ਉੱਥੇ ਪਛਾਣ ਹੋ ਜਾਣੀ ਹੈ ਭਾਈ। ਉੱਥੇ ਨਾਮ ਦਾ ਧਨ ਜਾਚਿਆ ਜਾਣਾ, ਅੱਗੇ ਕਰਨੀ ਕੀਰਤ ਵਾਚੀ ਹੈ। ਤੇ ਆਪਾਂ ਰੋਜ਼ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਤੇ ਮਹਾਰਾਜ ਜੀ ਕਹਿੰਦੇ ਉੱਥੇ ਉਹਨਾਂ ਨੂੰ ਪਛਾਣ ਲਿਆ ਜਾਣਾ। ਲੇਖਾ ਮਹਾਰਾਜ ਜੀ ਅੱਗੇ ਬਚਨ ਕਰਨੇ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੇਂ ਧਰਮ ਬਹਾਲਿਆ। ਤੇ ਮਹਾਰਾਜ ਜੀ ਕਹਿੰਦੇ ਉੱਥੇ ਤਾਂ ਸਾਰਾ ਕੁਝ ਲਿਖਿਆ ਹੋਇਆ। ਧਰਮਰਾਜ ਨੇ ਉੱਥੇ ਉਹ ਕਿਤਾਬ ਲੇਖੇ ਦੀ ਫੋਲ ਲੈਣੀ ਹੈ, ਦੇਖ ਲੈਣਾ ਕੀ ਸੰਸਾਰ ਵਿੱਚ ਕੀ ਖੱਟਿਆ, ਕੀ ਕਮਾਇਆ। ਮਹਾਰਾਜ ਜੀ ਦੇ ਬਚਨ ਵੀ ਹਨ ਨਾ, ਜਦੋਂ ਧਰਮਰਾਜ ਦੀ ਕਚਹਿਰੀ ਵਿੱਚੋਂ ਬੁਲਾਵਾ ਆਉਂਦਾ, ਚਲੋ ਸਤਾਬ ਦੀਵਾਨ ਬੁਲਾਇਆ, ਤੈ ਕੀ ਖੱਟਿਆ ਸੰਸਾਰ ਵਿੱਚ ਤੇ ਕੀ ਗਵਾ ਕੇ ਆਇਆ, ਕੀ ਕੁਝ ਖੱਟ ਕੇ ਲੈ ਕੇ ਆਇਆ, ਉਹਨੇ ਇਹ ਪੁੱਛਣਾ। ਤੇ ਮਹਾਰਾਜ ਜੀ ਕਹਿੰਦੇ ਲਿਖ ਨਾਵੈ ਧਰਮ ਬਹਾਲਿਆ। ਉੱਥੇ ਮਹਾਰਾਜ ਜੀ ਕਹਿੰਦੇ ਧਰਮਰਾਜ ਨੇ ਬਿਠਾ ਕੇ ਸਭ ਕੁਛ ਦੇਖ ਲੈਣਾ, ਸਭ ਕੁਛ ਜਾਂਚ ਲੈਣਾ। ਇਸ ਕਰਕੇ ਇਸ ਵਾਸ ਰਹਿੰਦੇ ਸੰਸਾਰ ਦੇ ਵਿੱਚ ਸ਼ੁਭ ਅਮਲ ਇਕੱਠੇ ਕਰੀਏ, ਨਾਮ ਧਨ ਜੀਭਾ ਰਾਹੀਂ ਜਪ ਕੇ ਇਹ ਨਾਮ ਦਾ ਧਨ ਪੂੰਜੀ ਇਕੱਠੀ ਕਰ ਲਈਏ ਤਾਂ ਕਿ ਸਾਨੂੰ ਧਰਮਰਾਜ ਕੋਲ ਜਾਣ ਦੀ ਲੋੜ ਹੀ ਨਾ ਪਵੇ। ਇਹ ਸਰੀਰ ਦੇ ਵਿੱਚ ਹੀ ਆਤਮਾ ਜਿਹੜੀ ਆ ਉਹ ਲੇਖਾ ਪੜਵਾ ਦਿੰਦੀ ਹੈ। ਗੁਰੂ ਦੇ ਨਾਲ ਸੰਗ ਜਦੋਂ ਕੋਈ ਜੁੜਦੀ ਆਤਮਾ ਤੇ ਉਹਦਾ ਲੇਖਾ ਜੋਖਾ ਮਾਲਕ ਇਹ ਸਰੀਰ ਵਿੱਚ ਹੀ ਪੂਰਾ ਕਰ ਦਿੰਦੇ ਹਨ। ਤੇ ਉਹਨਾਂ ਵਾਸਤੇ ਜਿਹੜੇ ਦੋ ਸੰਸਾਰ ਦੇ ਵਿੱਚ ਮਾੜੇ ਕਰਮ ਕਮਾਉਂਦੇ ਹਨ, ਜਿਹੜੇ ਉਹਨੂੰ ਤਿਆਗ ਕੇ ਵਿਸਾਰ ਕੇ ਭੁੱਲ ਕੇ ਤੇ ਲੇਖੇ ਦੀ ਪੰਡ ਸਿਰ ਤੇ ਲੈ ਕੇ ਜਾਂਦੇ ਹਨ, ਉਹਨਾਂ ਵਾਸਤੇ ਧਰਮਰਾਜ ਹੈ। ਜਿਹੜੇ ਸੰਸਾਰ ਵਿੱਚ ਹੀ ਆਪਣੀ ਬਾਣੀ ਨੂੰ ਗੁਰੂ ਦੀ ਨੂੰ ਜਪ ਕੇ ਜੀਵਨ ਸਫਲ ਬਣਾ ਲੈਂਦੇ ਹਨ, ਉਹਨਾਂ ਦੀ ਰੂਹ ਆਤਮਾ ਇਸ ਸੰਸਾਰ ਵਿੱਚ ਹੀ ਲੇਖੇ ਤੋਂ ਮੁਕਤ ਹੋ ਕੇ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਵਿਚਾਰ ਹੈ। ਪਾਤਸ਼ਾਹ ਜੀ ਦੇ ਦੋ ਸ਼ਲੋਕ ਪੌੜੀ ਸੰਪੂਰਨ ਹੋਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।